ਅਸੀਂ ਇੱਥੇ ਮੋਰਚੇ ਤੇ ਬੈਠੇ ਆ ਸ਼ੰਭੂ ਬਾਰਡਰ ਦੇ ਉੱਤੇ, ਤੇ ਇਸ ਵੇਲੇ ਸਾਡੇ ਕੋਲ ਚਾਰ ਜ਼ਿਲ੍ਹੇ ਬੈਠੇ ਆ, ਗੁਰਦਾਸਪੁਰ ਆ, ਜਲੰਧਰ ਆ, ਹੁਸ਼ਿਆਰਪੁਰ ਤੇ ਪਠਾਨਕੋਟ ਆ। ਗਿਣਤੀ ਕਾਫੀ ਪਿੱਛੇ ਤਿਆਰੀ ਕਰਨ ਵੀ ਗਈ ਆ, ਜਥੇ ਆ ਵੀ ਰਹੇ ਆ। ਅੱਠ ਤਰੀਕ ਨੂੰ ਕੌਮਾਂਤਰੀ ਵੂਮਨ ਦਿਵਸ ਆ, ਉਹਦੇ ਉੱਤੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਔਰਤਾਂ ਨੂੰ ਪੰਜਾਬ ਭਰ ਦੇ ਵਿੱਚੋਂ ਲਿਆਉਣਾ ਚਾਹੁੰਦੇ ਆ। ਉਹਦੇ ਫੈਸਲੇ ਵੀ ਹੋ ਗਏ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਊਟੀਆਂ ਵੱਖ-ਵੱਖ ਜਥੇਬੰਦੀਆਂ ਦੀਆਂ ਲੱਗੀਆਂ। ਇਹੋ ਜਿਹੇ ਮੌਕਿਆਂ ਦੇ ਉੱਤੇ ਜਦੋਂ ਪਿੱਛੇ ਵੀ ਮੌਕੇ ਆਉਂਦੇ ਰਹੇ ਆ, ਤੇ ਆਹ ਜਿਹੜਾ ਇਲਾਕਾ ਸਾਡਾ ਪੁਆਧ ਦਾ ਏਰੀਆ ਜਿਹਦੇ ਵਿੱਚ ਬੈਠੇ ਆ ਨਾ, ਪਿੱਛੋਂ ਤੋਂ ਲੈ ਕੇ ਬਹੁਤ ਵੱਡਾ ਸਹਿਯੋਗ ਤੇ ਯੋਗਦਾਨ ਇਹ ਜਥੇਬੰਦੀ ਨੂੰ ਦਿੱਤਾ, ਜਿਹਦਾ ਕਰਕੇ ਇੱਥੇ ਅਸੀਂ ਬੈਠੇ ਆ। ਭਾਵੇਂ ਉਹ ਦੁੱਧ ਦਾ ਲੰਗਰ ਹੋਵੇ, ਪ੍ਰਸ਼ਾਦਿਆਂ ਦਾ ਲੰਗਰ ਹੋਵੇ, ਭਾਵੇਂ ਹੋਰ ਵੀ ਦਵਾਈਆਂ ਦਾ ਲੰਗਰ ਹੋਵੇ, ਵੱਡੇ ਪੱਧਰ ਤੇ ਇਹਨਾਂ ਲੰਗਰ ਲਾਇਆ। ਤੇ ਅਸੀਂ ਇਲਾਕੇ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਧਾਰਮਿਕ ਸੰਸਥਾਵਾਂ ਵਾ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅੱਠ ਤਰੀਕ ਨੂੰ ਸ਼ੰਭੂ ਬਾਰਡਰ ਦੇ ਉੱਤੇ ਜਦੋਂ ਵੱਡਾ ਇਕੱਠ ਹੋਣਾ ਤੇ ਇੱਥੇ ਜਿਹੜਾ ਲੰਗਰ ਲੈ ਕੇ ਆਇਆ ਜਾਵੇ, ਕਿਉਂਕਿ ਸਾਡੇ ਕੋਲ ਇੱਥੇ ਦੋ ਕੀ ਲੰਗਰ ਚੱਲਦੇ ਆ, ਜਿਹਦਾ ਕਰਕੇ ਫਿਰ ਉਹਦੇ ਨਾਲ ਸੰਗਤ ਵੱਡੇ ਪੱਧਰ ਤੇ ਹੋਣੀ ਆ। ਤੇ ਅਸੀਂ ਇਲਾਕੇ ਭਰ ਨੂੰ ਕਹਿੰਦੇ ਵੀ ਦੁੱਧ ਦੇ ਗੱਫੇ ਦੇ ਨਾਲ ਇਹ ਪ੍ਰਸ਼ਾਦਿਆਂ ਦੇ ਲੰਗਰ ਦੇ ਗੱਫੇ ਲਿਆ ਕੇ ਤੇ ਇੱਥੇ ਪਿੰਡਾਂ ਦੇ ਵਿੱਚੋਂ ਲੰਗਰ ਜਾ ਲਾਇਆ ਜਾਵੇ। ਜਿਹੜੀਆਂ ਧਾਰਮਿਕ ਸ਼ਖਸੀਅਤਾਂ ਜਿਨ੍ਹਾਂ ਦੇ ਡੇਰੇ ਆ ਲਾਗੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਅੱਠ ਤਰੀਕ ਨੂੰ ਵੱਡੇ ਪੱਧਰ ਤੇ ਇੱਥੇ ਲੰਗਰ ਲੈ ਕੇ ਆਉਣ ਜੀ। ਧੰਨਵਾਦ।
ਕਈ ਵਾਰ ਸੁਣਨ 'ਚ ਆਉਂਦਾ ਜੀ, ਜਦੋਂ ਕੋਈ ਨਾਰੀ ਸ਼ਕਤੀ ਦਾ ਪ੍ਰਦਰਸ਼ਨ ਹੁੰਦਾ ਤੇ ਸਰਕਾਰਾਂ ਪਿੱਛੇ ਮੁੜ ਜਾਂਦੀਆਂ। ਇਹ ਤੁਸੀਂ ਇੱਕ ਤਕੜਾ ਪ੍ਰਦਰਸ਼ਨ ਕਰ ਰਹੇ ਜੋ, ਤੇ ਹੋ ਸਕਦਾ ਸਰਕਾਰ ਤੇ ਇਹਦਾ ਅਸਰ ਪਊਗਾ ਜੀ ਕੋਈ?
ਬਿਲਕੁਲ ਪੈਂਦਾ ਹੁੰਦਾ, ਕਿਉਂਕਿ ਮੋਰਚਾ ਲੰਮੇ ਸਮੇਂ ਤੋਂ, ਇੱਕ ਸਾਲ ਤੋਂ, ਅੱਜ ਤਿੰਨ ਸੌ ਤਿਰਾਸੀ ਦਿਨ ਹੋ ਗਏ ਆ। ਜਿਹੜਾ ਦਿੱਲੀ ਵਾਲਾ ਮੋਰਚਾ ਲੱਗਾ ਸੀ ਤੇਰਾਂ ਮਹੀਨਿਆਂ ਦਾ, ਉਹਨੂੰ ਇਹ ਮੋਰਚਾ ਮਾਤ ਪਾ ਗਿਆ, ਅੱਗੇ ਚਲੇ ਗਿਆ। ਇਹ ਕਰਕੇ ਜਦੋਂ ਆਪਾਂ ਲੜਾਈ ਦੇ ਮੈਦਾਨ ਦੇ ਵਿੱਚ ਨਾ, ਜੰਗ ਦੇ ਮੈਦਾਨ ਦੇ ਵਿੱਚ ਹੁੰਦੇ ਆ, ਉਦੋਂ ਜਿਹੜੇ ਵੀ ਤਿਉਹਾਰ ਆਉਂਦੇ ਆ ਸਾਰੇ ਆਪਾਂ ਉਹਦੇ ਵਿੱਚ ਹੀ ਮਨਾਉਂਦੇ ਆ। ਵੂਮਨ ਡੇ ਵੀ ਮਨਾਇਆ, ਟੀਚਰ ਡੇ ਵੀ ਮਨਾਉਂਦੇ ਆ, ਇਸੇ ਤਰ੍ਹਾਂ ਮਜ਼ਦੂਰ ਦਿਵਸ ਵੀ ਇੱਥੇ ਆ ਜਿਹੜਾ ਬਾਈ ਮਈ ਨੂੰ ਮਨਾਇਆ ਜਾਂਦਾ। ਤੇ ਇਹ ਜਦੋਂ ਵੱਡਾ ਆਪਾਂ ਇਕੱਠ ਕਰਦੇ ਆ, ਉਹਦਾ ਸਰਕਾਰ ਦੇ ਉੱਤੇ ਅਸਰ ਤੇ ਹੁੰਦਾ ਵੀ ਉੱਦਾਂ ਨਹੀਂ ਬੈਠੇ ਕਿਤੇ ਪ੍ਰਸ਼ਾਦੇ ਹੀ ਖਾਣ ਡਏ ਆ। ਜਿਹੜੇ ਵੀ ਦਿਨ ਤਿਉਹਾਰ ਆਉਂਦੇ ਆ ਉਹ ਜੇ ਕੌਮਾਂਤਰੀ ਪੱਧਰ ਤੇ ਮਨਾਏ ਜਾਂਦੇ ਤੇ ਆਪਣੇ ਮੋਰਚਿਆਂ ਦੇ ਵਿੱਚ ਬਹਿ ਕੇ ਕਿਸਾਨ ਮਜ਼ਦੂਰ ਇੱਥੇ ਮਨਾਉਂਦੇ ਆ, ਉਹਦਾ ਅਸਰ ਜ਼ਰੂਰ ਪਊਗਾ। ਉੱਨੀ ਮਾਰਚ ਵਾਲੀ ਜਿਹੜੀ ਸਰਕਾਰ ਦੇ ਨਾਲ ਮੀਟਿੰਗ ਆ, ਉਹਦੇ 'ਚ ਉਹਨਾਂ ਨੂੰ ਸਾਡੇ ਨਾਲ ਨਿਬੜਨਾ ਪਊਗਾ। ਜੇ ਨਹੀਂ ਨਿਬੜਦੇ ਤੇ ਫਿਰ ਪੰਜੀ ਮਾਰਚ ਨੂੰ, ਤੇਈ ਨੂੰ ਸ਼ਹੀਦ ਭਗਤ ਸਿੰਘ ਦਾ ਦਿਹਾੜਾ ਇੱਥੇ ਮਨਾ ਕੇ ਜੰਗ ਦੇ ਮੈਦਾਨ ਦੇ ਵਿੱਚ, ਤੇ ਪੱਚੀ ਤਰੀਕ ਨੂੰ ਜਥਾ ਪੈਦਲ ਅੱਗੇ ਦਿੱਲੀ ਵਾਲੇ ਵਧੇਗਾ। ਜੇ ਉਹਦੇ ਮੰਗ ਹੱਲ ਨਹੀਂ ਕਰਦੇ ਤੇ ਫਿਰ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ।
ਠੀਕ।